ਜਦ ਤੁਸੀਂ ਕੈਂਸਰ ਲੜਾਈ ਕਹਿ ਰਹੇ ਹੋ ਤੇ ਉਸ ਵੇਲੇ ਕਿੱਥੇ ਜਾਣਾ, ਕੀ ਕਰਨਾ, ਕਿਹੜੇ ਡਾਕਟਰ ਕੋਲ ਜਾਣਾ, ਕਿੱਦਾਂ ਇਸ ਬਿਮਾਰੀ ਨੂੰ ਅਪਰੋਚ ਕਰਨਾ, ਉਹ ਬੜਾ ਲੰਬਾ ਸਫ਼ਰ ਸੀ ਸਾਡਾ। ਵਰਲਡ ਕੱਪ ਤੋਂ ਪਹਿਲਾਂ, ਵਰਲਡ ਕੱਪ ਤੋਂ ਬਾਅਦ। ਸੋ ਇੱਦਾਂ ਦੀ ਬਹੁਤ ਜਿਹੀ ਚੀਜ਼ਾਂ ਹੈਗੀਆਂ, ਉਹ ਮੈਂ ਜਿੱਦਾਂ ਕਿਹਾ ਮੈਂ ਦੋ ਮਿੰਟ ਕੈਮਰੇ ਨਹੀਂ ਦੱਸ ਸਕਦਾ, ਪਰ ਸਾਨੂੰ ਸਾਡੇ 'ਤੇ ਬੜੀ ਕਿਰਪਾ ਹੋਈ ਹੈ, ਸਾਨੂੰ ਬਹੁਤ ਬਚਾ ਕੇ ਰੱਖਿਆ ਆਪਣੇ ਬੱਚਿਆਂ ਵਾਂਗੂ।
ਜੀ ਜੀ। ਪੰਜਾਬ ਦੀ ਗੱਲ ਕਰਾਂ, ਇਸ ਟਾਈਮ ਦੇ ਉੱਪਰ ਪੰਜਾਬ ਦੇ ਉੱਪਰ ਇੱਕ ਬਿਪਤਾ ਪਈ ਹੋਈ ਹੈ ਜੀ। ਤੁਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਪੋਸਟ ਵੀ ਸਾਂਝੀ ਕੀਤੀ ਆ ਫਲੱਡਸ ਨੂੰ ਲੈ ਕੇ, ਜੋ ਹੜ੍ਹ ਆਏ ਨੇ ਉਸ ਸੰਬੰਧੀ ਕਿ ਤੁਹਾਡੇ ਵੱਲੋਂ ਵੀ ਇੱਕ ਨਾਲ ਖੜ੍ਹਨ ਦਾ ਜਿਹੜਾ ਇੱਕ ਹੋਕਾ ਦਿੱਤਾ ਗਿਆ ਵਾ ਜਾਂ ਇੱਕ ਸਹਿਯੋਗ ਕਰਨ ਦੀ ਗੱਲ ਆਖੀ ਗਈ ਹੈ ਜੀ, ਕਿਸ ਤਰੀਕੇ ਸਹਿਯੋਗ ਕੀਤਾ ਜਾਏ?
ਕਾਫੀ ਨੁਕਸਾਨ ਹੋਇਆ ਲੋਕਾਂ ਦਾ, ਬਹੁਤ ਜਾਨਵਰ ਮਰੇ,
ਹੂੰ।
ਲੋਕ ਵੀ ਮਰੇ ਅਤੇ ਇੱਕ ਹੈਲਪਲੈਸ ਸਿਚੁਏਸ਼ਨ ਸੀਗੀ ਸਾਰਿਆਂ ਲਈ।
ਜੀ। ਜੀ।
ਜਿੱਦਾਂ ਕੋਵਿਡ ਸੀਗਾ, ਬੰਦਾ ਬਾਹਰੋਂ ਕੀ ਕਰ ਸਕਦਾ, ਕੁਛ ਨਹੀਂ ਕਰ ਸਕਦਾ। ਥੋੜ੍ਹਾ ਪਾਣੀ ਨਿਕਲੇਗਾ, ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਜਾ ਕੇ ਸੇਵਾ ਕਰ ਸਕਦੇ ਹਾਂ। ਅਸੀਂ ਲੋਕਾਂ ਲਈ ਹਮੇਸ਼ਾ ਖੜ੍ਹੇ ਹਾਂ। ਮੇਰੀ ਹਰਭਜਨ ਸਿੰਘ ਨਾਲ ਵੀ ਗੱਲ ਹੋਈ ਸੀ, ਉਹ ਵੀ ਅੱਛਾ ਕੰਮ ਕਰ ਰਿਹਾ ਪੰਜਾਬ ਲਈ, ਕਿ ਅਸੀਂ ਪੰਜਾਬ ਲਈ ਅੱਗੇ ਕੀ ਕਰ ਸਕਦੇ ਹਾਂ।
ਜੀ। ਹੂੰ। ਕੈਂਸਰ ਟਾਈਮ ਦੀ ਤਾਂ ਉਹ ਜੋ ਪੀਰੀਅਡ ਸੀ ਤੁਹਾਡੇ ਲਈ, ਕਿਉਂਕਿ ਇੱਕ ਖਿਡਾਰੀ ਦੇ ਤੌਰ 'ਤੇ ਕਹਿ ਲਵਾਂ ਜਾਂ ਉਸ ਟਾਈਮ 'ਤੇ ਜੋ ਜਿਸ ਤਰੀਕੇ ਦਾ ਤੁਹਾਡਾ ਕਰੀਅਰ ਚੱਲ ਰਿਹਾ ਸੀ, ਮੈਨੂੰ ਲੱਗਦਾ ਕਿ ਇੱਕ ਖਿਡਾਰੀ ਦੇ ਲਈ ਜਦੋਂ ਇਸ ਤਰੀਕੇ ਦੀ ਮੁਸ਼ਕਿਲ ਆਉਂਦੀ ਹੈ ਉਸ ਪੀਕ ਪੁਆਇੰਟ ਦੇ ਉੱਪਰ ਆ ਕੇ, ਤਾਂ ਉਸ ਤੋਂ ਔਖਾ ਟਾਈਮ ਜਾਂ ਮਾੜਾ ਟਾਈਮ ਕੋਈ ਨਹੀਂ ਹੋ ਸਕਦਾ।
ਜੀ। ਨਹੀਂ, ਸਿਰਫ ਕੈਂਸਰ ਟਾਈਮ ਦੀ ਗੱਲ ਨਹੀਂ ਸੀਗੀ, ਜਦੋਂ ਮੈਂ ਟੀਮ 'ਚੋਂ ਬਾਹਰ ਵੀ ਸੀ, ਜਦੋਂ ਮੈਂ ਇੱਥੇ ਆਉਂਦਾ ਰਿਹਾ ਜਾਂ ਮੇਰੇ ਕਦੀ ਸੱਟ ਵੱਜੀ ਸੀ, ਅਤੇ ਮੇਰਾ ਇੱਥੇ ਬਹੁਤ ਵਿਸ਼ਵਾਸ ਹੈ।
ਜੀ। ਹੂੰ।
ਬਾਬਾ ਜੀ ਸਾਡੇ ਸਭ ਕੁਛ ਸੀਗੇ, ਹੈਗੇ ਸਭ ਕੁਛ। ਉਹਨਾਂ ਦੀ ਹਾਲੇ ਵੀ ਐਨਰਜੀ ਪੂਰੀ ਹੈ ਇੱਥੇ ਅਤੇ ਉਹ ਕਿੱਥੇ ਗਏ ਨਹੀਂ ਹੈਗੇ, ਸਾਡੇ ਦਿਲਾਂ ਦਿਮਾਗ 'ਚ ਹੈਗੇ।
ਗਰਾਊਂਡ ਪੱਧਰ ਦੇ ਉੱਪਰ ਜਾ ਕੇ ਜਿਸ ਤਰੀਕੇ ਹਰਭਜਨ ਸਿੰਘ ਪਹਿਲਾਂ ਸੇਵਾ ਕਰਦੇ ਵੀ ਨਜ਼ਰ ਆਏ ਨੇ, ਤੁਹਾਡੇ ਤਾਂ ਇੱਕ ਕਰੀਬੀ ਦੋਸਤ ਨੇ, ਤਾਂ ਉਸ ਤਰੀਕੇ ਤੁਸੀਂ ਵੀ ਸਾਨੂੰ ਨਜ਼ਰ ਆ ਸਕਦੇ ਹੋ ਜੇ ਇੱਦਾਂ ਸੇਵਾ ਕਰਦੇ।
ਜੀ ਦੇਖੋ ਜੀ, ਸੇਵਾ ਕਰਨ ਲਈ ਦੋਸਤ ਨਹੀਂ ਹੋਣਾ ਚਾਹੀਦਾ, ਸੇਵਾ ਕਰਨ ਲਈ ਇਨਸਾਨ ਹੋਣਾ ਚਾਹੀਦਾ।
ਬਿਲਕੁਲ।
ਦੋਸਤੀ ਦਾ ਲੇ ਸੇਵਾ ਨਾਲ ਕੋਈ ਲੈਣਾ ਦੇਣਾ ਨਹੀਂ।
ਤੇ ਇਸ ਕਰਕੇ ਪੰਜਾਬ 'ਚ ਖਰਾਬ ਸਮਾਂ ਹੈ, ਇਸ ਕਰਕੇ ਪੰਜਾਬ ਲਈ ਖੜ੍ਹਾ ਹੋਣਾ ਜ਼ਰੂਰੀ ਹੈ। ਸਾਰੇ ਪੰਜਾਬੀਆਂ ਨੂੰ, ਜਿਹੜੇ ਵੀ ਲੋਕੀ ਹਿਊਮੈਨਿਟੀ ਲਈ ਕੰਮ ਕਰਦੇ ਹੈ, ਉਹਨਾਂ ਨੂੰ ਖੜ੍ਹੇ ਹੋਣਾ ਚਾਹੀਦਾ ਪੰਜਾਬ ਲਈ।
ਜੀ।
ਸਿਚੁਏਸ਼ਨ ਥੋੜ੍ਹੀ ਬੈਟਰ ਹੋਏਗੀ ਤੇ ਸਾਨੂੰ ਥੋੜ੍ਹਾ ਹੋਰ ਆਈਡੀਆ ਆਏਗਾ ਕਿ ਅਸੀਂ ਲੋਕਾਂ ਲਈ ਕੀ ਕਰ ਸਕਦੇ।
ਜੀ।
ਅਸੀਂ ਦੀਦੀ ਨਾਲ ਵੀ ਗੱਲ ਕਰ ਰਹੇ ਹਾਂ ਕਿ ਅਸੀਂ ਲੋਕਾਂ ਦੀ ਕਿੱਦਾਂ ਹੈਲਪ ਕਰ ਸਕਦੇ ਹਾਂ। ਬੇਸਿਕ ਮੁੱਦਾ ਇਹੀ ਹੈ, ਉਹੀ ਗੱਲ ਕਰਨ ਆਇਆ ਅੱਜ ਮੈਂ ਵੈਸੇ ਵੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੌਕੇ ਗੁਰਦੁਆਰਾ ਦੁਫੇੜਾ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਅੱਜ ਬ੍ਰਹਮ ਗਿਆਨੀ ਸੰਤ ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਵਾਲਿਆਂ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਗਿਆ ਵਾ, ਤੇ ਇੱਥੇ ਸਾਬਕਾ ਕ੍ਰਿਕਟਰ Yuvraj Singh ਵੀ ਪਹੁੰਚੇ ਨੇ। ਅ, ਵੀਰੇ, ਪਹਿਲਾਂ ਤਾਂ ਇਸ ਸਥਾਨ ਦੀ ਗੱਲ ਕਰਾਂ, ਕਾਫੀ ਮਾਨਤਾ ਇਸ ਸਥਾਨ ਦੀ। ਅੱਜ ਸਵੇਰ ਤੋਂ ਮੀਂਹ ਪੈ ਰਿਹਾ ਸੀ, ਪਰ ਜੋ ਸੰਗਤ ਸੀ ਨਾ ਮੀਂਹ ਦੇ ਵਿੱਚ ਦਰਸ਼ਨ ਕਰਨ ਲਈ ਪਹੁੰਚ ਰਹੀ ਸੀਗੀ, ਨਤਮਸਤਕ ਹੋਣ ਲਈ ਪਹੁੰਚ ਰਹੀ ਸੀ, ਤੇ ਤੁਸੀਂ ਵੀ ਇੱਥੇ ਸਪੈਸ਼ਲ ਪਹੁੰਚੇ ਹੋ ਜੀ।
ਜੀ ਬਿਲਕੁਲ, ਅੱਜ ਬਾਬਾ ਜੀ ਦਾ ਜਨਮ ਦਿਨ ਹੈ ਤੇ ਅਸੀਂ ਮਹਾਰਾਜ ਦੀ ਆਗਿਆ ਹਮੇਸ਼ਾ ਹੁੰਦੀ ਹੈ, ਅਸੀਂ ਆਉਂਦੇ ਰਹੇ।
ਜੀ।
ਮੈਨੂੰ ਇੱਥੇ ਆਉਂਦੇ ਕੋਈ ਪੱਚੀ ਕੁ ਸਾਲ ਹੋ ਗਏ, ਚੌਵੀ ਪੱਚੀ ਸਾਲ।
ਜੀ।
ਅਤੇ ਮੇਰੀ ਬੜੀ ਖਰਾਬ ਟਾਈਮ 'ਤੇ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ, ਚੰਗਿਆਈ 'ਚ ਸਾਥ ਦਿੱਤਾ, ਖਰਾਬ ਟਾਈਮ 'ਚ ਸਾਥ ਦਿੱਤਾ, ਪੂਰੀ ਸੰਗਤ ਨੇ ਦਿੱਤਾ। ਇਸੇ ਕਰਕੇ ਸੰਗਤ ਮੰਨਦੀ ਹੈ, ਇੱਥੇ ਆਉਂਦੀ ਰਹੀ ਹੈ, ਕਿੰਦਾ ਦੀਦੀ ਕੋਲ ਆਉਂਦੀ ਰਹੀ ਹੈ। ਕਿੰਦਾ ਦੀਦੀ ਨੇ ਸਾਡਾ ਬੜਾ ਸਾਥ ਦਿੱਤਾ, ਬੜੀ ਸੰਗਤ ਦਾ ਸਾਰਾ ਸਾਥ ਦਿੱਤਾ। ਜਿੰਨੇ ਵੀ ਇੱਥੇ ਆ ਕੇ ਲੋਕਾਂ ਨੇ ਜੋ ਵੀ ਅਰਦਾਸ ਕੀਤੀ ਹੈ, ਅਤੇ ਅਸੀਂ ਹਮੇਸ਼ਾ ਆ ਕੇ ਕੁਛ ਲੋਕਾਂ ਲਈ ਕਰਨਾ ਚਾਹੁੰਦੇ ਹਾਂ, ਚੰਗਾ ਕਰਨਾ ਚਾਹੁੰਦੇ ਹਾਂ।
ਜੀ। ਜੀ। ਅ, ਜਦੋਂ ਤੁਸੀਂ ਜ਼ਿਕਰ ਕੀਤਾ ਕਿ ਖਰਾਬ ਟਾਈਮ ਦੇ ਵਿੱਚ ਸਾਥ ਦਿੱਤਾ, ਉਸ ਟਾਈਮ ਦੀ ਮੈਂ ਗੱਲ ਕਰਾਂ ਜੋ ਤੁਸੀਂ ਸ਼ਾਇਦ ਜ਼ਿਕਰ ਕਰ ਰਹੇ ਹੋ, ਜੇਕਰ ਮੈਂ ਸਹੀ ਹਾਂ ਤਾਂ ਕੈਂਸਰ ਟਾਈਮ ਦੀ, ਤਾਂ ਉਹ ਜੋ ਪੀਰੀਅਡ ਸੀ ਤੁਹਾਡੇ ਲਈ, ਕਿਉਂਕਿ ਇੱਕ ਖਿਡਾਰੀ ਦੇ ਤੌਰ 'ਤੇ ਕਹਿ ਲਵਾਂ ਜਾਂ ਉਸ ਟਾਈਮ 'ਤੇ ਜੋ ਜਿਸ ਤਰੀਕੇ ਦਾ ਤੁਹਾਡਾ ਕਰੀਅਰ ਚੱਲ ਰਿਹਾ ਸੀ, ਮੈਨੂੰ ਲੱਗਦਾ ਕਿ ਇੱਕ ਖਿਡਾਰੀ ਦੇ ਲਈ ਜਦੋਂ ਇਸ ਤਰੀਕੇ ਦੀ ਮੁਸ਼ਕਲ ਆਉਂਦੀ ਹੈ ਉਸ ਪੀਕ ਪੁਆਇੰਟ ਦੇ ਉੱਪਰ ਆ ਕੇ, ਤਾਂ ਉਸ ਤੋਂ ਔਖਾ ਟਾਈਮ ਜਾਂ ਮਾੜਾ ਟਾਈਮ ਕੋਈ ਨਹੀਂ ਹੋ ਸਕਦਾ।
ਹੂੰ ਜੀ। ਨਹੀਂ, ਸਿਰਫ ਕੈਂਸਰ ਟਾਈਮ ਦੀ ਗੱਲ ਨਹੀਂ ਸੀਗੀ, ਜਦੋਂ ਮੈਂ ਟੀਮ 'ਚੋਂ ਬਾਹਰ ਵੀ ਸੀ, ਜਦੋਂ ਮੈਂ ਇੱਥੇ ਆਉਂਦਾ ਰਿਹਾ ਜਾਂ ਮੇਰੇ ਕਦੀ ਸੱਟ ਵੱਜੀ ਸੀ, ਅਤੇ ਮੇਰਾ ਇੱਥੇ ਬਹੁਤ ਵਿਸ਼ਵਾਸ ਹੈ।
ਜੀ। ਹੂੰ।
ਬਾਬਾ ਜੀ ਸਾਡੇ ਸਭ ਕੁਛ ਸੀਗੇ, ਹੈਗੇ ਸਭ ਕੁਛ। ਉਹਨਾਂ ਦੀ ਹਾਲੇ ਵੀ ਐਨਰਜੀ ਪੂਰੀ ਹੈ ਇੱਥੇ ਅਤੇ ਉਹ ਕਿੱਥੇ ਗਏ ਨਹੀਂ ਹੈਗੇ, ਸਾਡੇ ਦਿਲਾਂ ਦਿਮਾਗ 'ਚ ਹੈਗੇ।
ਜੀ। ਹੂੰ।
ਅਤੇ ਚੰਗੇ ਸਮਾਂ ਜਾਂ ਮਾੜਾ ਸਮਾਂ ਕੋਈ ਵੀ ਸੀਗਾ, ਉਹਨਾਂ ਨੇ ਹਮੇਸ਼ਾ ਬਚਾਇਆ ਅਤੇ ਚੰਗੇ ਰਾਹ 'ਤੇ ਸਾਨੂੰ ਚੱਲਣਾ ਸਿਖਾਇਆ।
ਹੂੰ। ਜੀ।
ਚੰਗਾ ਰਾਹ 'ਤੇ ਚੱਲਣਾ ਮੁਸ਼ਕਿਲ ਹੁੰਦਾ, ਉਹ ਲੰਬਾ ਸਫ਼ਰ ਹੁੰਦਾ, ਉੱਥੇ ਸਾਨੂੰ ਦਕਸ਼ਣਾ ਦਿੱਤੀ ਹੈ ਅਤੇ ਹਮੇਸ਼ਾ ਸਾਡਾ ਸਾਥ ਦਿੱਤਾ। ਅਸੀਂ ਇਸ ਕਰਕੇ ਆਉਂਦੇ ਹਾਂ ਇੱਥੇ।
ਕੋਈ ਕੋਈ ਅਜਿਹਾ ਪਲ ਹੋਵੇ, ਕੋਈ ਯਾਦ ਹੋਵੇ ਜੋ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋਵੋ, ਜਾਂ ਕਦੇ ਕੋਈ ਅਜਿਹਾ ਪਲ ਆਇਆ ਹੋਵੇ ਜੋ ਤੁਹਾਨੂੰ ਲੱਗਿਆ ਹੋਵੇ ਕਿ ਇਹ ਉਮਰ ਭਰ ਯਾਦ ਰਹੇਗਾ?
ਬਹੁਤ ਚੀਜ਼ਾਂ ਦੀ ਤਾਂ ਮੈਂ ਦੋ ਮਿੰਟ 'ਚ ਕੈਮਰੇ 'ਚ ਨਹੀਂ ਦੱਸ ਸਕਦਾ।
ਜੀ।
ਇਹ ਸਾਡੀ ਪੱਚੀ ਸਾਲ ਦੀ ਤਪੱਸਿਆ, ਦੀਦੀ ਨੂੰ ਵੀ ਪਤਾ, ਅਸੀਂ ਬੜੇ ਸਾਲਾਂ ਤੋਂ ਆਉਂਦੇ ਰਹੇ ਹਾਂ।
ਹੂੰ।
ਅਤੇ ਜਦ ਤੁਸੀਂ ਕੈਂਸਰ ਲੜਾਈ ਕਹਿ ਰਹੇ ਹੋ, ਅਤੇ ਉਸ ਵੇਲੇ ਕਿੱਥੇ ਜਾਣਾ, ਕੀ ਕਰਨਾ, ਕਿਹੜੇ ਡਾਕਟਰ ਕੋਲ ਜਾਣਾ, ਕਿੱਦਾਂ ਇਸ ਬਿਮਾਰੀ ਨੂੰ ਅਪਰੋਚ ਕਰਨਾ, ਉਹ ਬੜਾ ਲੰਬਾ ਸਫ਼ਰ ਸੀ ਸਾਡਾ। ਅਤੇ ਜਦੋਂ ਵਰਲਡ ਕੱਪ ਸੀਗਾ, ਵਰਲਡ ਕੱਪ ਤੋਂ ਪਹਿਲਾਂ, ਵਰਲਡ ਕੱਪ ਤੋਂ ਬਾਅਦ, ਸੋ ਇੱਦਾਂ ਦੀ ਬਹੁਤ ਜਿਹੀ ਚੀਜ਼ਾਂ ਹੈਗੀਆਂ।
ਜੀ। ਹੂੰ।
ਉਹ ਮੈਂ ਜਿੱਦਾਂ ਕਿਹਾ, ਮੈਂ ਦੋ ਮਿੰਟ ਕੈਮਰੇ ਨਹੀਂ ਦੱਸ ਸਕਦਾ, ਪਰ ਸਾਨੂੰ ਸਾਡੇ 'ਤੇ ਬੜੀ ਕਿਰਪਾ ਹੋਈ ਹੈ, ਸਾਨੂੰ ਬਹੁਤ ਬਚਾ ਕੇ ਰੱਖਿਆ ਆਪਣੇ ਬੱਚਿਆਂ ਵਾਂਗੂ, ਅਤੇ ਸਾਰੀ ਸੰਗਤ ਜਿਹੜੀ ਆਉਂਦੀ ਹੈ ਉਹਨਾਂ ਨੂੰ ਵੀ।
ਜੀ ਜੀ। ਹੂੰ।
ਅਤੇ ਇਸ ਕਰਕੇ ਜਿੱਦਾਂ ਤੁਸੀਂ ਕਿਹਾ ਅੱਜ ਮੀਂਹ ਪਿਆ, ਇੰਨੇ ਲੋਕੀ ਆਏ ਮੱਥਾ ਟੇਕਣ ਅੱਜ, ਉਹ ਵਿਸ਼ਵਾਸ ਹੈ, ਇਸ ਕਰਕੇ ਆਏ ਸੀ।
ਹੂੰ। ਜੀ। ਪੰਜਾਬ ਦੀ ਗੱਲ ਕਰਾਂ, ਇਸ ਟਾਈਮ ਦੇ ਉੱਪਰ ਪੰਜਾਬ ਦੇ ਉੱਪਰ ਇੱਕ ਬਿਪਤਾ ਪਈ ਹੋਈ ਹੈ ਜੀ। ਤੁਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਪੋਸਟ ਵੀ ਸਾਂਝੀ ਕੀਤੀ ਆ ਫਲੱਡਸ ਨੂੰ ਲੈ ਕੇ, ਜੋ ਹੜ੍ਹ ਆਏ ਨੇ ਉਸ ਸੰਬੰਧੀ ਕਿ ਤੁਹਾਡੇ ਵੱਲੋਂ ਵੀ ਇੱਕ ਨਾਲ ਖੜ੍ਹਨ ਦਾ ਜਿਹੜਾ ਇੱਕ ਹੋਕਾ ਦਿੱਤਾ ਗਿਆ ਵਾ ਜਾਂ ਇੱਕ ਸਹਿਯੋਗ ਕਰਨ ਦੀ ਗੱਲ ਆਖੀ ਗਈ ਹੈ ਜੀ, ਕਿਸ ਤਰੀਕੇ ਸਹਿਯੋਗ ਕੀਤਾ ਜਾਏਗਾ ਜਾਂ ਪੰਜਾਬ ਜਿਸ ਤਰੀਕੇ ਦੀ ਸਿਚੁਏਸ਼ਨ ਦਾ ਤੁਸੀਂ ਉਸ ਸਿਚੁਏਸ਼ਨ ਨੂੰ ਕਿਵੇਂ ਦੇਖ ਰਹੇ ਹੋ?
ਹੂੰ ਪੰਜਾਬ 'ਤੇ ਕਾਫੀ ਮਾੜਾ ਸਮਾਂ ਆਇਆ, ਕਾਫੀ ਨੁਕਸਾਨ ਹੋਇਆ ਲੋਕਾਂ ਦਾ, ਬਹੁਤ ਜਾਨਵਰ ਮਰੇ,
ਜੀ। ਹੂੰ।
ਲੋਕ ਵੀ ਮਰੇ, ਅਤੇ ਇੱਕ ਹੈਲਪਲੈਸ ਸਿਚੁਏਸ਼ਨ ਸੀਗੀ ਸਾਰਿਆਂ ਲਈ।
ਜੀ। ਜੀ।
ਜਿੱਦਾਂ ਕੋਵਿਡ ਸੀਗਾ, ਬੰਦਾ ਬਾਹਰੋਂ ਕੀ ਕਰ ਸਕਦਾ, ਕੁਛ ਨਹੀਂ ਕਰ ਸਕਦਾ।
ਹੂੰ।
ਅਤੇ ਜਿਵੇਂ ਜਿਵੇਂ ਥੋੜ੍ਹਾ ਪਾਣੀ ਨਿਕਲੇਗਾ, ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਜਾ ਕੇ ਸੇਵਾ ਕਰ ਸਕਦੇ ਹਾਂ।
ਜੀ।
ਜੋ ਵੀ ਦੀਦੀ ਦੀ ਆਗਿਆ ਹੋਏਗੀ ਜਾਂ ਸਾਡੇ ਮਹਾਰਾਜ ਦੀ ਆਗਿਆ ਹੋਏਗੀ, ਸਾਨੂੰ ਪਤਾ ਲੱਗੇਗਾ ਕਿ ਕੀ ਕਰਨਾ ਲੋਕਾਂ ਲਈ।
ਹੂੰ।
ਅਸੀਂ ਲੋਕਾਂ ਲਈ ਹਮੇਸ਼ਾ ਖੜ੍ਹੇ ਹਾਂ। ਮੇਰੀ ਹਰਭਜਨ ਸਿੰਘ ਨਾਲ ਵੀ ਗੱਲ ਹੋਈ ਸੀ, ਉਹ ਵੀ ਅੱਛਾ ਕੰਮ ਕਰ ਰਿਹਾ ਪੰਜਾਬ ਲਈ, ਕਿ ਅਸੀਂ ਪੰਜਾਬ ਲਈ ਅੱਗੇ ਕੀ ਕਰ ਸਕਦੇ ਹਾਂ।
ਜੀ। ਹੂੰ।
ਅਤੇ ਜੋ ਵੀ ਸਾਨੂੰ ਲੱਗੇਗਾ ਸਹੀ ਹੈ, ਅਤੇ ਅਸੀਂ ਲੋਕਾਂ ਦੀ ਮਦਦ ਕਰਨਾ ਜ਼ਰੂਰ ਅੱਗੇ ਖੜ੍ਹੇ ਹੋਵਾਂਗੇ ਅਤੇ ਕੰਮ ਕਰਾਂਗੇ।
ਜੀ। ਗਰਾਊਂਡ ਪੱਧਰ ਦੇ ਉੱਪਰ ਜਾ ਕੇ ਜਿਸ ਤਰੀਕੇ ਹਰਭਜਨ ਸਿੰਘ ਪਹਿਲਾਂ ਸੇਵਾ ਕਰਦੇ ਵੀ ਨਜ਼ਰ ਆਏ ਨੇ, ਤੁਹਾਡੇ ਤਾਂ ਇੱਕ ਕਰੀਬੀ ਦੋਸਤ ਨੇ, ਤਾਂ ਉਸ ਤਰੀਕੇ ਤੁਸੀਂ ਵੀ ਸਾਨੂੰ ਨਜ਼ਰ ਆ ਸਕਦੇ ਹੋ ਜੇ ਇੱਦਾਂ ਸੇਵਾ ਕਰਦੇ?
ਜੀ ਦੇਖੋ ਜੀ, ਸੇਵਾ ਕਰਨ ਲਈ ਦੋਸਤ ਨਹੀਂ ਹੋਣਾ ਚਾਹੀਦਾ, ਸੇਵਾ ਕਰਨ ਲਈ ਇਨਸਾਨ ਹੋਣਾ ਚਾਹੀਦਾ।
ਬਿਲਕੁਲ।
ਦੋਸਤੀ ਦਾ ਲੈ ਸੇਵਾ ਨਾਲ ਕੋਈ ਲੈਣਾ ਦੇਣਾ ਨਹੀਂ, ਲੇਕਿਨ ਮੈਨੂੰ ਲੱਗਦਾ ਆਪਣੇ ਦੋਸਤੀ ਲੋਕਾਂ ਨੇ ਜਿਹੜੇ ਖਰਾਬ ਸਮਾਂ 'ਚ ਤੁਹਾਡੇ ਨਾਲ ਲੋਕੀ ਖੜ੍ਹੇ ਹੋਏ ਆ, ਉਹਨਾਂ ਨਾਲ ਖੜ੍ਹਨਾ ਜ਼ਰੂਰੀ ਹੈ।
ਹੂੰ। ਜੀ। ਹੂੰ।
ਅਤੇ ਇਸ ਕਰਕੇ ਪੰਜਾਬ 'ਚ ਖਰਾਬ ਸਮਾਂ ਆਇਆ, ਇਸ ਕਰਕੇ ਪੰਜਾਬ ਲਈ ਖੜ੍ਹਾ ਹੋਣਾ ਜ਼ਰੂਰੀ ਹੈ ਸਾਰੇ ਪੰਜਾਬੀਆਂ ਨੂੰ।
ਜਿਹੜੇ ਵੀ ਲੋਕੀ ਹਿਊਮੈਨਿਟੀ ਲਈ ਕੰਮ ਕਰਦੇ ਹੈ, ਉਹਨਾਂ ਨੂੰ ਖੜ੍ਹੇ ਹੋਣਾ ਚਾਹੀਦਾ ਪੰਜਾਬ ਲਈ।
ਜੀ ਜੀ। ਮੈਸੇਜ ਕੀ ਦੇਣਾ ਚਾਹੋਗੇ ਜੀ ਇਸ ਸਮੇਂ ਪ੍ਰਤੀ, ਗੱਲ ਕਰ ਲਾਂ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਜਦੋਂ ਇੱਕ ਖਿਡਾਰੀ ਦੇ ਵੱਲੋਂ, ਤੁਹਾਡੇ ਵਰਗੇ ਪਲੇਅਰ ਦੇ ਵੱਲੋਂ ਇਸ ਤਰੀਕੇ ਸਪੋਰਟ ਕੀਤੀ ਜਾਂਦੀ ਹੈ ਨਾ, ਤਾਂ ਲੋਕ ਵੈਸੇ ਹੀ ਹੌਸਲੇ 'ਚ ਆ ਜਾਂਦੇ, ਕਿਉਂਕਿ ਪੰਜਾਬੀ ਅਜਿਹੇ ਨੇ ਕਿ ਸਾਨੂੰ ਕੋਈ ਹੌਸਲਾ ਆ ਕੇ ਦੇ ਜਾਵੇ ਨਾ, ਤਾਂ ਅਸੀਂ ਮਾੜੀ ਸਿਚੁਏਸ਼ਨ ਨੂੰ ਵੀ ਝੱਲ ਲੈਂਦੇ ਹਾਂ। ਤੁਸੀਂ ਖੁਦ ਉਸ ਸਮੇਂ 'ਚੋਂ ਨਿਕਲੇ ਹੋ, ਤਾਂ ਲੋਕਾਂ ਨੂੰ ਮੈਸੇਜ ਕੀ ਹੈ ਜੀ ਤੁਹਾਡਾ?
ਬਿਲਕੁਲ। ਲੋਕਾਂ ਨੂੰ ਮੈਸੇਜ ਇਹੀ ਹੈ ਕਿ ਇੱਕ ਦੂਜੇ ਦੀ ਹੈਲਪ ਕਰੋ।
ਹੂੰ
ਇਹਨਾਂ ਪਿੰਡਾਂ 'ਚ ਇੰਨੇ ਪ੍ਰੋਬਲਮ ਆਈ ਹੈ, ਆਸ-ਪਾਸ ਦੇ ਲੋਕਾਂ ਦੀ ਹੈਲਪ ਕਰੋ, ਇੱਕ ਦੂਜੇ ਨੂੰ ਕਹੋ, ਇੱਕ ਦੂਜੇ ਦਾ ਹੌਸਲਾ ਬੜਾਓ। ਕਿਸੇ ਨੂੰ ਫਾਈਨੈਂਸ਼ੀਅਲ ਪ੍ਰੋਬਲਮ ਉਹਦੀ ਫਾਈਨੈਂਸ਼ੀਅਲ ਪ੍ਰੋਬਲਮ ਹੈਲਪ ਕਰੋ, ਜਾਂ ਪਿੰਡਾਂ 'ਚ ਪਾਣੀ ਆ ਗਿਆ, ਉਹ ਹੁਣ ਸਿਚੁਏਸ਼ਨ, ਕਿਉਂਕਿ ਹਰ ਚੀਜ਼ ਗਵਰਨਮੈਂਟ ਨਹੀਂ ਕਰ ਸਕਦੀ, ਰਾਈਟ?
ਜੀ।
ਆਪਾਂ ਨੂੰ ਆਪ ਵੀ ਕੁਛ ਕਰਨਾ ਪੈਣਾ ਅਤੇ ਆਪਾਂ ਲੋਕਾਂ ਦਾ ਹੌਸਲਾ ਵਧਾਈਏ ਅਤੇ ਜਿੱਥੇ ਖਾਣੇ ਦੀ ਲੋੜ ਹੈ ਉੱਥੇ ਖਾਣਾ ਪਹੁੰਚਾਈਏ, ਜਿੱਥੇ ਕੱਪੜਿਆਂ ਦੀ ਜੋੜਿਆਂ ਦੀ ਲੋੜ ਹੈ ਜੋੜੇ ਪਹੁੰਚਾਈਏ ਅਤੇ ਲੋਕਾਂ ਨੂੰ ਮੁਸ਼ਕਿਲ ਤੋਂ ਕੱਢੀਏ।
ਹੂੰ ਹੂੰ ਜੀ।
ਬਸ ਇਹੀ ਕਹਿਣਾ ਚਾਹਾਂਗਾ ਮੈਂ।
ਕਿਸੇ ਹੋਰ ਸਾਥੀ ਦੇ ਵੱਲੋਂ ਕੋਈ ਮੈਸੇਜ ਆਇਆ ਜੀ, ਜੋ ਸਥਾ- ਨਾਲ ਦੇ ਖਿਡਾਰੀ ਸੀ, ਕਿਸੇ ਨੇ ਕਿਹਾ ਹੋਵੇ ਕਿ ਅਸੀਂ ਵੀ ਸਪੋਰਟ ਕਰਨਾ ਚਾਹੁੰਦੇ ਹਾਂ?
ਦੇਖੋ, ਮੈਂ ਤਾਂ ਕਿਸੇ ਦਾ ਨਾਂ ਨਹੀਂ ਲੈ ਸਕਦਾ, ਸਪੋਰਟ ਸਾਰੇ ਕਰਨਾ ਚਾਹੁੰਦੇ ਆ, ਬਟ ਇਹ ਸਿਚੁਏਸ਼ਨ ਥੋੜ੍ਹੀ ਹੈਲਪਲੈਸ ਹੈ।
ਜੀ ਜੀ ਹੂੰ
ਸਿਚੁਏਸ਼ਨ ਥੋੜ੍ਹੀ ਬੈਟਰ ਹੋਏਗੀ ਅਤੇ ਸਾਨੂੰ ਥੋੜ੍ਹਾ ਹੋਰ ਆਈਡੀਆ ਆਏਗਾ ਕਿ ਅਸੀਂ ਲੋਕਾਂ ਲਈ ਕੀ ਕਰ ਸਕਦੇ।
ਜੀ।
ਅਸੀਂ ਦੀਦੀ ਨਾਲ ਵੀ ਗੱਲ ਕਰ ਰਹੇ ਹਾਂ ਕਿ ਅਸੀਂ ਲੋਕਾਂ ਦੀ ਕਿੱਦਾਂ ਹੈਲਪ ਕਰ ਸਕਦੇ ਹਾਂ। ਬੇਸਿਕ ਮੁੱਦਾ ਇਹੀ ਹੈ, ਉਹੀ ਗੱਲ ਕਰਨ ਆਇਆ ਅੱਜ ਮੈਂ ਵੈਸੇ ਵੀ।
ਜੀ ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ Yuvraj Singh ਪਹੁੰਚੇ ਨੇ ਗੰਡੂਆ ਸਾਹਿਬ ਵਾਲੇ ਜੋ ਬਾਬਾ ਜੀ ਨੇ, ਉਹਨਾਂ ਦਾ ਅੱਜ ਜਨਮ ਦਿਹਾੜਾ ਸੀ, ਉੱਥੇ ਨਤਮਸਤਕ ਹੋਣ ਦੇ ਲਈ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।